ਬਣ ਕੇ ਘਰ ਵਾਪਸ ਆਇਆ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਹ ਵਿਹਾਨ ਨੂੰ ਲੈ ਕੇ ਜੋ ਮੈਂ ਸੁਪਨੇ ਦੇਖੇ ਸੀ ਉਹ ਸਕਾਰ ਹੋਏ ਨੇ ਕਿਉਂਕਿ ਜਿੱਦਾਂ ਕੋਚ ਦਾ ਇੱਕ ਸੁਪਨਾ ਹੁੰਦਾ ਸਾਡਾ ਬੱਚਾ ਇੰਡੀਆ ਜਰਸੀ ਪਹਿਣ ਕੇ ਇੰਡੀਆ ਟੀਮ ਵੱਲੋਂ ਰਿਪਰੈਜ਼ੈਂਟ ਕਰੇ ਉਹ ਅੱਜ ਮੈਂ ਖੁਸ਼ੀ ਮਹਿਸੂਸ ਕਰ ਪਾ ਰਿਹਾ ਬਹੁਤ ਬੜਿਆ ਸਰ ਇਤਨਾ ਬੜਿਆ ਵੈਲਕਮ ਕਭੀ ਹੋਆ ਨਹੀਂ ਬੜਾ ਅੱਛਾ ਲੱਗਾ ਮੈਂ उसके अंदर कोई दिक्कतें भी आई होंगी कैसे शुरुआत की क्रिकेट में पहुंचने की बस सर मजा आता था खेल के दिक्कतें तो सर हर जगह ही होती हैं सर जैसे घर से पेरेंट्स फेर, कैसे साथ नहीं नहीं काफी सपोर्टिव पेरेंट्स और घर वाले काफी सपोर्टिव थे कभी ऐसा रोका नहीं और हमेशा सपोर्ट ही किया वर्ल्ड कप का कैसे रहा कौन कौन से मैच में क्या क्या था प्रदर्शन वर्ल्ड uh, कप सर सारे अच्छे मैच जो है, हमारे टफ मैच हमारे थे सारे, सारे टू मतलब, भी भी गे मतलब, नेक गेम चल रही थी उस टाइम भी आ, हम वहाँ से गेम एक निकाल के लेके आ पाए तो बहुत अच्छी फीलिंग सबसे स्कोर पर आजी। आजी। पर आजी। मेरा सबसे ज्यादा स्कोर सर जिम्बाब्वे के सामने था जो सेंचुरी मारी थी मैंने तो थे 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 थे। पहले मैच में उसके बाद ही जोश, जोश तो सर रहता ही उसके बाद क्या है <laughs> फ्यूचर में क्या फ्यूचर सर वही की अभी आई पी एल है विराट सर के साथ बैठ के थोड़ी मतलब उनसे सीखना उनके उनका हाल चाल देखना वो कैसे अपनी गेम चलाते हैं इतने इतने सालों से ड्रीम है मेरा उनके साथ खेलना तो उसके बारे में विराट कोहली बहुत अच्छा क्योंकि मतलब अप्रिशिएशन दिखाई उन्होंने टीम के काफी सारे uh, sports, uh, person दिखाई अपने पुराने क्रिकेटर्स ने क्रिकेटर्स ने भी अपने ट्वीट्स के साथ appreciation दिखाई तो अच्छा लगा। लगाई कर रहे हो में विराट कोहली अभी तक नहीं सर अभी कर नहीं अभी ऐसा कुछ प्लान तो नहीं है पर जैसा होगा देखना तो किस पे या, या? हर चीज पे है, हर हर चीज चीज में करना को बढ़िया करना है कमल सर ने बहुत अच्छी प्रैक्टिस कराई है सर उन्होंने हर एक फैसिलिटी मेरे को प्रोवाइड करी है जो मैं जैसे मैं प्रैक्टिस चाहता हूँ वैसे तो उनका भी काफी सपोर्ट रहा है ਅੱਜ ਜਿਹੜਾ ਸੈਪਰੇਸ਼ਨ ਹੋਇਆ ਕਿਸ ਤਰ੍ਹਾਂ ਦਿਖ ਰਿਹਾ ਹੈ ਬਹੁਤ ਬਹੁਤ ਵਧੀਆ ਲੱਗ ਰਿਹਾ ਜੀ ਪ੍ਰਾਊਡ ਫੀਲ ਹੋ ਰਿਹਾ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ ਇੱਕ ਬੱਚਾ ਜਿਹੜਾ ਸੀ ਜਨੇ ਆਪਣੀ ਜਰਨੀ ਸਟਾਰਟ ਕੀਤੀ ਵਰਲਡ ਚੈਂਪੀਅਨ ਬਣ ਕੇ ਘਰ ਵਾਪਸ ਆਇਆ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਹਿੰਦੇ ਕਿ ਪਹਿਲੇ ਸ਼ੁਰੂ ਹੋ ਰਹੀ ਕਦੇ ਹੁੰਦਾ ਜਾਂਦਾ ਤੇ ਕੁਝ ਕੋਈ ਸੋਚਾਇਆ ਤੇ ਅੱਜ ਕੁਝ ਗੁਰੂ ਦੇ ਸਿੱਖੇ ਲੱਭੇ ਇਹ ਬਿਹਾਨ ਨੂੰ ਲੈ ਕੇ ਜੋ ਮੈਂ ਸੁਪਨੇ ਦੇਖੇ ਸੀ ਉਹ ਸੱਚਕਾਰ ਹੋਏ ਨੇ ਕਿਉਂਕਿ ਜਿੱਦਾਂ ਕੋਚ ਦਾ ਇੱਕ ਸੁਪਨਾ ਹੁੰਦਾ ਸਾਡਾ ਬੱਚਾ ਇੰਡੀਆ ਜਰਸੀ ਪਹਿਨ ਕੇ ਮੀ ਮੀਡੀਆ ਟੀਮ ਵੱਲੋਂ ਰਿਪਰਜੈਂਟ ਕਰੇ ਉਹ ਅੱਜ ਬਹੁਤ ਖੁਸ਼ੀ ਮਹਿਸੂਸ ਕਰ ਪਾ ਰਿਹਾ ਉਹ ਵਰਲਡ ਇੱਕਲੇ ਕੋਚ ਦਾ ਨਹੀਂ ਪੇਰੈਂਟਸ ਵੱਲੋਂ ਵੀ ਸੁਪਨਾ ਹੁੰਦਾ ਇਸ ਕਰਕੇ ਸਾਰਿਆਂ ਦਾ ਜਿਨੇ ਵੀ ਵਿਹਾਨ ਦੇ ਛੋਟੇ ਤੋਂ ਛੋਟੇ ਕਹਿਣ ਦਾ ਮਤਲਬ ਏਡੀ ਵੱਡੀ ਅਚੀਵਮੈਂਟ ਪਿੱਛੇ ਛੋਟਾ ਜਾ ਵੀ ਸਪੋਰਟ ਕੀਤਾ ਅੱਜ ਉਹ ਸਾਰਿਆਂ ਨੂੰ ਬਹੁਤ ਵੱਡੀ ਫੀਲਿੰਗ ਚੰਗਾ ਪ੍ਰਾਊਡ ਫੀਲ ਹੋ ਰਿਹਾ ਜੀ ਕਿਹਦੀ ਕਿਹਦੀ ਇੱਥੇ ਤੁਹਾਡੇ ਕੋਲ ਬੱਚਾ ਆਇਆ ਜੀ ਉਹ ਮੇਰੇ ਕੋ 2018 ਚ ਆਇਆ ਸੀਗਾ ਵਿਹਾਨ ਤੇ ਬਾਰੇ ਲਗਾਤਾਰ ਰਜੀਤ ਹੋ ਜਿਸ ਤਰ੍ਹਾਂ ਦੇ ਬਿਲਕੁਲ ਜੀ ਡੇ ਬਾਏ ਡੇ ਅਸੀਂ ਇਹਦੀ ਪ੍ਰੈਕਟਿਸ ਤੇ ਬਹੁਤ ਵਰਕ ਕੀਤਾ ਹੈ ਬੱਚੇ ਨੇ ਬਹੁਤ ਫੋਕਸ ਕਰਕੇ ਛੋਟੀ ਛੋਟੀ ਚੀਜ਼ਾਂ ਨੂੰ ਇੰਪਰੂਵ ਕਰਦੇ ਹੋਏ ਚਾਹੇ ਡਾਈਟ ਚ ਹੋਵੇ ਚਾਹੇ ਡਿਸਪਲਿਨ ਚ ਹੋਵੇ ਚਾਹੇ ਸਟਰੈਂਥ ਤੇ ਹੋਵੇ ਉਹਦੇ ਤੇ ਵਰਕ ਕਰਕੇ ਇਹ ਏਡੀ ਵੱਡੀ ਅਚੀਵਮੈਂਟ ਆਈ ਹੈ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵਰਲਡ ਕੱਪ ਦਾ ਸਰ ਆਰਸੀਪੀ ਦੇ ਵਿਹਾਨ ਲੈ ਲਿਆ ਹੈ ਐਸਆਈਪੀ ਜੀਵਨ ਆਰਸੀਪੀ ਵਾ ਹੁਣ ਆਪਾਂ ਨੇ ਦੇਖ ਲਿਆ ਕਿ ਕਿਉਂਕਿ ਛੋਟਾ ਫਾਰਮੈਟ ਹੈ ਹੁਣ ਵਰਲਡ ਚੈਂਪੀਅਨ ਬਣ ਕੇ ਆਇਆ ਤਾਂ ਇਹਦੇ ਤੇ ਉਮੀਦ ਵੀ ਆਪਾਂ ਜਾਦੀ ਕਰਾਂਗੇ ਕਿਉਂਕਿ ਇੱਕ ਪਲੇਅਰ ਜੋ ਚੰਗਾ ਪਰਫਾਰਮ ਕਰਕੇ ਘਰ ਵਾਪਸ ਆ ਰਿਹਾ ਹੈ ਤਾਂ ਇਸ ਕਰਕੇ ਹੁਣ ਸਾਡਾ ਜਿਹੜਾ ਅਗਲਾ ਟਾਰਗੇਟ ਆ ਆਈਪੀਐਲ ਹੀ ਹੈ ਤਾਂ ਉਹ ਛੋਟਾ ਫਾਰਮੈਟ ਹੈ ਅਸੀਂ ਜੋ ਪਲਾਨ ਕੀਤਾ ਹੈ ਇਹਦੇ ਅਟੈਕਿੰਗ ਸ਼ਾਟਸ ਤੇ ਵਰਕ ਕਰਾਂਗੇ ਕਿਉਂਕਿ ਛੋਟਾ ਫਾਰਮੈਟ ਹੈ ਉਹਦੇ ਵਿੱਚ ਨੰਬਰ ਆਫ ਬੋਲਸ ਘੱਟ ਹੁੰਦੀ ਹੈ ਤਾਂ ਰਨ ਜ਼ਿਆਦਾ ਬਣਾਉਣੇ ਪੈਂਦੇ ਆ ਤਾਂ ਉਸ ਚੀਜ਼ ਤੇ ਵਰਕ ਕੀਤਾ ਜਾਏਗਾ ਇੰਡੀਆ ਟੀਮ ਦੇ ਵਿੱਚ ਵੀ ਟਬਲ ਜਨ ਸੈਕਸ਼ਨ ਹੋ ਸਕਦੀ ਹੈ ਅਚੀਵਮੈਂਟ ਤੇ ਇਹੀ ਹੈ ਜੀ ਕੋਸ਼ਿਸ਼ ਤੇ ਇਹੀ ਕਰਾਂਗੇ ਬਟ ਇਹ ਜੋ ਵੀ ਆਪਾਂ ਜਿਹੜੇ ਵੀ ਟੂਰਨਾਮੈਂਟ ਨੂੰ ਰਿਪਰੈਜ਼ੈਂਟ ਕਰ ਰਹੇ ਆ ਆਪਾਂ ਉਸ ਬਾਰੇ ਸੋਚ ਸਕਦੇ ਆ ਉਹਦੇ ਚ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ ਬਾਕੀ ਸਿਲੈਕਸ਼ਨ ਜਿਹੜੀ ਹੋਣੀ ਹੈ ਨਾ ਹੋਣੀ ਹੈ ਜਾਂ ਕੋਈ ਵੀ ਹੈ ਉਹ ਸਿਲੈਕਟਰਾਂ ਦੇ ਹੱਥ ਹੈ ਆਪਾਂ ਆਪਦੇ ਵੱਲੋਂ ਬੈਸਟ ਦੇਣਾ ਹੁੰਦਾ ਪਲੇਅਰ ਨੇ ਵੀ ਕਿਹੜੀ ਚੀਜ਼ ਤੇ ਬੁੱਕਸ ਕਰੋਗੇ ਬੈਟਿੰਗ ਤੇ ਜਾਂ ਫੰਡੀ ਜਾਂ ਬੋਲਿੰਗ ਇਹ ਮੇਨ ਤਾਂ ਬੈਟਿੰਗ ਤੇ ਰਹੇਗਾ ਜੀ ਫਿਊਚਰ ਜੀ ਮੈਂ ਦੇਖਦਾ ਹਾਂ ਸਰ ਫਿਊਚਰ ਬ੍ਰਾਈਟ ਹੈ ਜੀ ਉਹ ਵਰਲਡ ਚੈਂਪੀਅਨ ਬਣ ਕੇ ਆਇਆ ਜੇ ਹੁਣ ਵੀ ਨਹੀਂ ਅਸੀਂ ਸੋਚ ਸਕਦੇ ਤਾਂ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਜੋ ਅਸੀਂ ਸੁਖਨਾ ਦੇਖਿਆ ਸੀ ਉਹ ਬਹੁਤ ਜਲਦੀ ਪੂਰਾ ਹੋਇਆ ਇੱਕ ਕਹਿੰਦੇ ਕਿ ਗੁਰੂ ਦੀ ਜਿਹੜੀ ਸਖੇਣਾ ਪੂਰੀ ਹੋ ਚੁੱਕੀ ਹੈ ਬਿਲਕੁਲ ਬਿਲਕੁਲ ਅਸੀਂ ਪੂਰੇ ਸੈਟੀਸਫਾਈ ਵੀ ਆ ਤੇ ਅੱਗੇ ਉਮੀਦ ਵੀ ਕਰਦੇ ਆ ਕਿ ਇਹ ਚੰਗਾ ਪਰਫਾਰਮ ਕਰੇ ਜੋ ਆਪਾਂ ਸਾਰਿਆਂ ਨੇ ਸੁਖਨਾ ਦੇਖਿਆ ਜਾਂ ਸਾਰਿਆਂ ਨੇ ਕੋਸ਼ਿਸ਼ ਇਹ ਹੀ ਹੈ ਕਿ ਇਹ ਚੰਗਾ ਹਰ ਫਾਰਮੈਟ 'ਚ ਚੰਗਾ ਪਰਫਾਰਮ ਕਰੇ ਤੇ ਆਪਣੀ ਜੋ ਬੈਸਟ ਅੰਡਰਸਟੈਂਡ ਦੇ ਸਕਦਾ ਉਹ ਆਪਣੀ ਅ ਸਟੇਟ ਨੂੰ ਦਵੇ ਤੇ ਕੰਟਰੀ ਨੂੰ ਦਵੇ ਫਿਊਚਰ ਦੇ ਸਰ ਹੋਰ ਕੀ ਤਿਆਰੀਆਂ ਮੇਰਾ ਕਿੱਦਿਆ ਜਾਣੇ ਬੈਟਿੰਗ ਤੇ ਵਰਕ ਕੀਤਾ ਜਾਏਗਾ ਜੀ ਬਾਕੀ ਤੁਸੀਂ ਦੇਖਿਆ ਹੀ ਇਹਨੇ ਇੱਕ ਚੰਗਾ ਪਰਫਾਰਮ ਕੀਤਾ ਹੈ ਉਹ ਆਲਰਾਊਂਡਰ ਹੋਣ ਦੇ ਬਾਵਜੂਦ ਚਾਹੇ ਉਹ ਬੈਟਿੰਗ ਚ ਹੋਵੇ ਚਾਹੇ ਬੋਲਿੰਗ ਚ ਹੋਵੇ ਤੁਸੀਂ ਉਹਦੀ ਫੀਲਡਿੰਗ ਵੀ ਦੇਖੀ ਹੈ ਤਾਂ ਬਹੁਤ ਅੱਛਾ ਪਰਫਾਰਮ ਕਰਕੇ ਵਾਪਸ ਆਇਆ ਬਿਹਾਰ ਪਟਿਆਲੇ ਆਏ ਨੇ ਤਵਾੜੀ ਦਾ ਕਰਦੇ ਵਿੱਚ ਪਰਫਾਰਮ ਬਿਲਕੁਲ ਜੀ ਦਿਵਾਲੀ ਵਾਲਾ ਮਾਹੌਲ ਬੰਨਣਾ ਚਾਹੀਦਾ ਵੀ ਹੈ ਤੁਹਾਨੂੰ ਵੀ ਪਤਾ ਹੈ ਇਹ ਦਿਨ ਬਾਰ ਬਾਰ ਨਹੀਂ ਆਉਂਦੇ ਤੇ ਇਸ ਕਰਕੇ ਬਹੁਤ ਵਧੀਆ ਲੱਗ ਰਿਹਾ ਸਾਰੇ ਜਿਹੜੇ ਨੇੜੇ ਦੇ ਰਿਸ਼ਤੇਦਾਰ ਨੇ ਮਹੱਲੇ ਵਾਲੇ ਨੇ ਸਾਰੇ ਇਕੱਠੇ ਹੋਏ ਨੇ ਬਹੁਤ ਵਧੀਆ ਪ੍ਰਾਊਡ ਫੀਲ ਹੋ ਰਿਹਾ ਜੀ ਆਖਰੀ ਸਵਾਲ ਹੈ ਜਿੰਗਸਟਰ ਨੂੰ ਕੀ ਕਹਿਣਾ ਚਾਹੀਦਾ ਮੈਂ ਯੰਗਸਟਰ ਨੂੰ ਇਹੀ ਕਹਾਂਗੇ ਕਿ ਸਪੋਰਟਸ ਕੋਸ਼ਿਸ਼ ਕਰੋ ਕਿ ਜਿੰਨਾ ਕੋ ਜਿੰਨਾ ਕੋ ਆਪਾਂ ਸਪੋਰਟਸ ਕੰਟ੍ਰਿਬਿਊਟ ਕਰ ਸਕਦੇ ਆ ਐਫਰਟ ਕਰ ਸਕਦੇ ਆ ਸੋਸ਼ਲ ਮੀਡੀਆ ਨੂੰ ਛੱਡ ਕੇ ਆਪਾਂ ਫਿਜ਼ੀਕਲੀ ਐਕਟੀਵਿਟੀ ਕਰਨੀ ਚਾਹੀਦੀ ਹੈ